ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪੰਜਾਬੀਓ, ਅੱਜ ਅਸੀਂ ਤੁਹਾਡੇ ਨਾਲ ਇੱਕ ਸਾਡੇ ਇੰਡੀਆ ਦਾ, ਪੰਜਾਬ ਦਾ ਇੱਕ ਵਿਲੱਖਣ ਇੱਕ ਅਜੂਬਾ ਪੇਸ਼ ਕਰਨ ਲੱਗੇ ਹਾਂ। ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ ਕਿ ਲੋਕ ਅਸਲਾ ਲਾਇਸੈਂਸ, ਬੰਦੂਕਾਂ, ਪਿਸਤੌਲ, ਸਟੇਨ ਗਨ ਤੱਕ ਬਣਵਾ ਲੈਂਦੇ ਆ। ਡਰਾਈਵਰੀ ਲਾਇਸੈਂਸਾਂ ਬਾਰੇ ਵੀ ਸੁਣਿਆ ਹੋਵੇਗਾ। ਤੁਸੀਂ ਸੁਣਿਆ ਹੋਵੇਗਾ ਕਿ ਨਿਹੰਗ ਸਿੰਘ ਜਥੇਬੰਦੀਆਂ ਲਾਇਸੈਂਸ ਬਣਾ ਕੇ ਦਿੰਦੀਆਂ ਹਨ, ਪਰ ਕਦੇ ਤੁਸੀਂ ਇਹ ਨਹੀਂ ਸੁਣਿਆ ਹੋਣਾ ਕਿ ਸਰਕਾਰ ਵੱਲੋਂ ਤਲਵਾਰ ਦਾ ਤੇ ਬਰਛੇ ਦਾ ਲਾਇਸੈਂਸ ਬਣਾਇਆ ਗਿਆ ਹੋਵੇ, ਤੇ ਬਣਾਇਆ ਵੀ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਇੱਕੋ ਇੱਕ ਹੋਵੇ। ਤਾਂ ਅੱਜ ਤੁਹਾਨੂੰ ਉਸ ਵਿਲੱਖਣ ਤੇ ਇੰਡੀਆ ਦੇ, ਪੰਜਾਬ ਦੇ ਪਹਿਲੇ ਲਾਇਸੈਂਸ ਬਾਰੇ ਦੱਸਾਂਗੇ। ਸਾਡੇ ਸ਼ਹਿਰ ਦੀ ਸ਼ਾਨ, ਕਾਨੂੰਨ ਦੇ ਜਾਣੂ ਸਵਰਗਵਾਸੀ ਮਾਸਟਰ ਗੁਰਦਾਸ ਰਾਮ ਜੀ, ਜਿਨ੍ਹਾਂ ਨੇ ਬੜੇ ਸੰਘਰਸ਼ ਦੇ ਨਾਲ ਕਾਨੂੰਨ ਦੀ ਜਾਣਕਾਰੀ ਰੱਖਦੇ ਹੋਏ ਸਰਕਾਰ ਤੋਂ ਉਹ ਲਾਇਸੈਂਸ ਪ੍ਰਾਪਤ ਕੀਤਾ, ਜਿਹੜਾ ਕਿ ਅੱਜ ਤੱਕ ਸ੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹਾ ਹੈੱਡਕੁਆਟਰ ਦੇ ਵਿੱਚ ਇੱਕੋ ਇੱਕ ਲਾਇਸੈਂਸ ਹੈ ਪੂਰੇ ਪੰਜਾਬ ਤੇ ਇੰਡੀਆ ਦੇ ਵਿੱਚ। ਮੈਂ ਵਾਰ-ਵਾਰ ਗੱਲ ਕਰ ਰਿਹਾ, ਪੰਜਾਬ ਅਤੇ ਇੰਡੀਆ ਦੇ ਵਿੱਚ ਅੱਜ ਤੱਕ ਦੂਸਰਾ ਕੋਈ ਲਾਇਸੈਂਸ ਬਣਿਆ ਨਹੀਂ ਹੈ। ਉਹਦੇ ਬਾਰੇ ਅਸੀਂ ਗੱਲ ਕਰਾਂਗੇ ਮਾਸਟਰ ਗੁਰਦਾਸ ਰਾਮ ਜੀ ਦੇ ਬੇਟੇ ਗੁਰਪ੍ਰੀਤ ਸਿੰਘ ਦੇ ਨਾਲ। ਆਓ ਤੁਹਾਨੂੰ ਗੁਰਪ੍ਰੀਤ ਸਿੰਘ ਤੋਂ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੇ ਇਹ ਲਾਇਸੈਂਸ ਨੂੰ ਬਣਾਇਆ। ਹਾਂਜੀ ਗੁਰਪ੍ਰੀਤ ਸਿੰਘ ਜੀ, ਤੁਹਾਨੂੰ ਸਭ ਤੋਂ ਪਹਿਲਾਂ ਮੈਂ ਪੰਜਾਬੀਆਂ ਦੇ ਨਾਲ ਫਤਿਹ ਦੀ ਸਾਂਝ ਪਾਉਂਗਾ। ਦੁਬਾਰਾ ਫਿਰ ਤੁਸੀਂ ਵੀ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਬਾਬਾ ਜੀ, ਜਿਵੇਂ ਆਪਾਂ ਗੱਲ ਕੀਤੀ ਹੈ ਵੀ ਪੰਜਾਬ ਕੀ ਇੰਡੀਆ ਦਾ ਪਹਿਲਾ ਲਾਇਸੈਂਸ।
ਜੀ।
ਲਾਇਸੈਂਸ ਬਥੇਰੇ ਤਰ੍ਹਾਂ ਦੇ ਹੁੰਦੇ ਆ।
ਹਾਂਜੀ।
ਆ ਬਥੇਰੇ ਤਰ੍ਹਾਂ ਦੇ ਆਪਾਂ ਲਾਇਸੈਂਸ ਸੁਣੇ ਵੀ ਆ, ਡਰਾਈਵਿੰਗ ਲਾਇਸੈਂਸ ਹੋ ਗਿਆ, ਅਸਲੇ ਲਾਇਸੈਂਸ ਹੋ ਗਿਆ, ਕੋਈ ਚੀਜ਼ ਜਾਨਵਰ ਰੱਖਣ ਦਾ ਵੀ ਅੱਜ ਕੱਲ੍ਹ ਲਾਇਸੈਂਸ ਮਿਲਦਾ ਹੈ, ਹਨਾ ਜੀ, ਬਥੇਰੇ ਤਰ੍ਹਾਂ ਦੇ ਲਾਇਸੈਂਸ।
ਬਿਲਕੁਲ ਜੀ, ਬਿਲਕੁਲ। ਹਾਂ ਹੈਗੇ ਆ, ਬਿਲਕੁਲ।
ਪਰ ਇਹ ਲਾਇਸੈਂਸ ਬਰਛੇ ਤੇ ਤਲਵਾਰ ਦਾ ਪਹਿਲਾ ਲਾਇਸੈਂਸ ਹੈ ਜਿਹੜਾ ਕਿ ਮੁਕਤਸਰ ਜ਼ਿਲ੍ਹੇ ਦੇ ਵਿੱਚ ਬਣਿਆ।
ਬਣਿਆ ਹੋਇਆ।
ਵੀ ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਵੀ ਇੱਕ ਮੁਕਤਸਰ ਜ਼ਿਲ੍ਹੇ ਦਾ ਬੰਦਾ ਜਿਹਨੇ
ਆ ਮੈਂ ਥੋੜਾ ਇੱਕ ਵਾਰੀ ਦਿਖਾ ਦਈਏ ਦਰਸ਼ਕਾਂ ਨੂੰ, ਗੱਲ ਚੱਲਦੀ ਰਹੇ, ਤੁਸੀਂ ਗੱਲ ਚਾਲੂ ਰੱਖੋ। ਹਾਂਜੀ
ਜਿਵੇਂ ਵੀ ਇਹ ਮੁਕਤਸਰ ਜ਼ਿਲ੍ਹੇ ਦਾ ਬੰਦਾ ਪੂਰੇ ਇੰਡੀਆ ਲੈਵਲ ਤੱਕ ਇੱਕ ਇਹੋ ਜਿਹਾ ਕਾਰਨਾਮਾ ਕਰ ਗਿਆ ਜਿਹੜਾ ਕਦੇ ਕਿਸੇ ਨੇ ਨਹੀਂ ਕੀਤਾ।
ਜੀ ਜੀ ਬਿਲਕੁਲ ਬਿਲਕੁਲ।
ਇਹਦੇ ਪਿੱਛੇ ਸੰਘਰਸ਼ ਵੀ ਬੜਾ ਸੀਗਾ, ਇਹਦੇ ਪਿੱਛੇ ਲੋਕਾਂ ਦੇ ਤਾਨੇ, ਲੋਕਾਂ ਦੀਆਂ ਗੱਲਾਂ, ਲੋਕਾਂ ਦੇ ਮਤਲਬ ਨੈਗੇਟਿਵ ਵਿਚਾਰ ਵੀ ਬੜੇ ਸੀਗੇ ਸਾਡੇ ਬਾਰੇ, ਪਰ ਉਹ ਬੰਦਾ ਸੰਘਰਸ਼ ਕਰਦਾ।
ਨਹੀਂ, ਇਹ ਸੰਘਰਸ਼ ਵਾਲੀ ਮੈਂ ਤੁਸੀਂ ਮੈਨੂੰ ਦੱਸੀ, ਮੈਂ ਵੀ ਬੋਲਿਆ ਵਿੱਚ ਵੀ ਮੰਨ ਲਓ ਨਾਰਮਲ ਆ, ਫੀਸ ਭਰੀ, ਲਾਇਸੈਂਸ ਬਣ ਗਿਆ ਜੀ, ਇਹ 'ਚ ਸੰਘਰਸ਼ ਕੀ ਕਰਨਾ ਪਿਆ, ਉਹਦੇ ਬਾਰੇ ਡਿਟੇਲ ਨਾਲ ਦੱਸੋ।
ਸੰਘਰਸ਼ ਇਹ ਹੈ ਜੀ, ਜਦੋਂ ਆਪਾਂ ਕੋਈ ਨਕੇਵਲਾ ਕੰਮ ਕਰਦੇ, ਜਦੋਂ ਕੋਈ ਇਹੋ ਜਿਹਾ ਕੰਮ ਕਰਦੇ ਜਿਹੜਾ ਕਦੇ ਕੀਤਾ ਹੀ ਨਾ ਹੋਵੇ, ਤਾਂ ਉਹ ਕੋਈ ਵੀ ਕੰਮ ਆ ਵੀ ਸਮਾਜ ਛੇਤੀ ਤਰ੍ਹਾਂ ਪ੍ਰਵਾਨਗੀ ਨਹੀਂ ਦਿੰਦਾ ਛੇਤੀ।
ਜੀ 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 ਹਾਂ, ਪ੍ਰਵਾਨਗੀ ਨਹੀਂ ਦਿੰਦਾ।
ਉਸੇ ਤਰ੍ਹਾਂ ਪ੍ਰਸ਼ਾਸਨ ਦੀ ਗੱਲ ਸੀ ਇਹ।
ਬਿਲਕੁਲ ਬਿਲਕੁਲ।
ਪਰ ਅਸੀਂ ਜਾ ਕੇ ਨਾ ਐਪਲੀਕੇਸ਼ਨ ਘਰੇ ਬੈਠੇ, ਘਰੇ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ ਵੀ ਸ਼ੁਰੂ ਕਿਵੇਂ ਹੋਇਆ ਸਿਲਸਿਲਾ।
ਹਾਂਜੀ ਹਾਂਜੀ ਹਾਂਜੀ
ਅਸੀਂ ਘਰੇ ਬੈਠੇ ਤੇ ਘਰੇ ਬੈਠੇ ਬੈਠੇ ਮੈਨੂੰ ਪਾਪਾ ਜੀ ਕਹਿੰਦੇ, ਯਾਰ ਆਪਾਂ ਲਾਇਸੈਂਸ ਬਣਾਉਣਾ। ਮੈਂ ਕਿਹਾ, ਯਾਰ ਲਾਇਸੈਂਸ ਕਾਹਦਾ ਬਣਾਉਣਾ?
ਹਾਂਜੀ।
ਕਹਿੰਦੇ ਲਾਇਸੈਂਸ ਆਪਾਂ ਬਣਾਉਣਾ ਯਾਰ ਤਲਵਾਰ ਤੇ ਬਰਛੇ।
ਅੱਛਾ।
ਪਹਿਲਾਂ ਮੈਂ ਵੀ ਕਹਿੰਦਾ, ਯਾਰ ਬਾਪੂ ਕੀ ਕਰਨਾ, ਆਪਾਂ ਕੀ ਕਰਨਾ ਯਾਰ, ਆਪਾਂ ਨੂੰ ਕੀ ਲੋੜ ਆ?
ਹਾਂ, ਤੁਸੀਂ ਵੀ ਟੀਚਰ ਹੋ ਤੇ।
ਹਾਂ, ਤੇ ਮੈਂ ਕਿਹਾ ਆਪਾਂ ਪੜ੍ਹੇ ਲਿਖੇ, ਆਪਣਾ ਕਿਸੇ ਨਾਲ ਕੋਈ ਵੈਰ ਨਹੀਂ, ਆਪਾਂ ਨਹੀਂ ਆਪਾਂ ਬਣਾਉਣਾ ਨਹੀਂ ਜਾਣਾ ਨਹੀਂ, ਕੀ ਲੈਣਾ ਗਾ?
ਹਾਂਜੀ ਹਾਂਜੀ।
ਕਹਿੰਦਾ ਨਹੀਂ ਯਾਰ ਮੈਂ ਤਾਂ ਬਣਾਉਣਾ ਹੀ ਬਣਾਉਣਾ।
ਹੂੰ।
ਮੈਂ ਕਹਿੰਦਾ ਤੂੰ ਚੱਲ ਮੇਰੇ ਨਾਲ। ਅਸੀਂ ਗਏ ਮੋਟਰਸਾਈਕਲ ਤੇ, ਐਪਲੀਕੇਸ਼ਨ ਹੱਥ ਨਾਲ ਲਿਖੀ ਤੇ ਜਾ ਕੇ ਦੇ ਦਿੱਤੀ। ਉਹਨਾਂ ਨੇ ਮਾਰਕ ਕਰਤੀ। ਮੈਂ ਸੋਚਿਆ ਲੈ ਬਣ ਗਿਆ, ਉਹਨੇ ਮਾਰਕ ਕਰਤੀ ਤਾਂ ਆਪਾਂ ਨੂੰ ਬਣ ਗਿਆ।
ਹਾਂਜੀ ਹਾਂਜੀ।
ਉਹ ਕਹਿੰਦਾ, ਉਹਨੇ ਆਪ ਪਹਿਲਾਂ ਹੀ ਕਹਿੰਦਾ, ਕਹਿੰਦਾ ਇਹ ਨਾ ਸਮਝੋ ਤੁਹਾਡਾ ਲਾਇਸੈਂਸ ਬਣ ਗਿਆ, ਹਜੇ ਤਾਂ ਤੁਹਾਡੀ ਐਕਸੈਪਟ ਕੀਤੀ ਰੱਖੀ ਆ ਹਜੇ।
ਜੀ ਜੀ ਜੀ।
ਛੁੱਟੀਆਂ ਸੀਗੀਆਂ, ਛੁੱਟੀਆਂ ਪੈ ਗਈਆਂ, ਪੰਦਰਾਂ ਦਿਨਾਂ ਬਾਅਦ ਅਸੀਂ ਗਏ ਤੇ ਸਾਨੂੰ ਲਾਰੇ ਲੱਪੇ ਤੇ ਕੰਮ ਸ਼ੁਰੂ ਹੋ ਗਿਆ।
ਹਾਂ ਬਿਲਕੁਲ, ਜਿਵੇਂ ਕਰਦੇ ਹੁੰਦੇ ਆ।
ਉਹ ਵੇਖ ਲਿਓ ਜੀ, ਕੋਈ ਨਹੀਂ ਕਰਦੇ ਆ ਜੀ, ਕਰਦੇ ਆ, ਤੁਹਾਡਾ ਅਪਲਾਈ ਹੋਊਗਾ, ਤੁਹਾਡਾ ਲਾਇਸੈਂਸ ਅਸੀਂ ਉਹਨਾਂ ਤੋਂ ਪਰਮਿਸ਼ਨ ਲੈਣੀ ਪਊਗੀ, ਕਿਉਂਕਿ ਬਣਿਆ ਨਹੀਂ ਪਹਿਲਾਂ, ਸਾਨੂੰ ਉਹਨੂੰ ਪੁੱਛਣਾ ਪਊਗਾ, ਉਹਨੂੰ ਪੁੱਛਣਾ ਪਊਗਾ। ਏਡੀਸੀ ਸਾਹਿਬ ਸਾਨੂੰ ਕਾਫੀ ਸਮਾਂ ਦੋ ਮਹੀਨੇ ਦੇ ਉੱਤੇ ਲਾਰੇ ਲਾਰੇ ਦੇ ਟਾਲੇ।
ਟਾਲਦੇ ਰਹੇ।
ਫਿਰ ਅਸੀਂ ਚੱਲ ਪਏ ਕਾਨੂੰਨੀ ਤੌਰ ਤੇ, ਵਕੀਲ ਨਾਲ ਗੱਲ ਕੀਤੀ, ਵਕੀਲਾਂ ਨਾਲ ਕਾਫੀ ਵਕੀਲਾਂ ਨਾਲ ਗੱਲ ਕੀਤੀ ਵੀ ਇਹ ਲਾਇਸੈਂਸ ਵੈਲਿਡ ਹੈ, ਕਾਨੂੰਨੀ ਤੌਰ ਤੇ ਆਪਾਂ ਲੈ ਸਕਦੇ ਹਾਂ।
ਹੂੰ ਹੂੰ।
ਉਹਨਾਂ ਨੇ ਆਪਾਂ ਨੂੰ ਉਹਨਾਂ ਨੇ ਸਾਨੂੰ ਆਰਟੀਕਲ ਵਿਖਾਇਆ, ਆਰਮਜ਼ ਆਰਟੀਕਲ ਕਹਿੰਦੇ, ਜਿਹਦੇ ਵਿੱਚ ਤਹਿਤ ਇਹਦਾ ਵੀ ਲਾਇਸੈਂਸ ਜ਼ਰੂਰੀ ਹੈ ਜੇ ਆਪਾਂ ਘਰੇ ਰੱਖਣਾ ਤਾਂ।
ਜੀ ਜੀ।
ਅਸੀਂ ਵਕੀਲ ਸਾਹਿਬ ਨੂੰ ਵੀ ਨਾਲ ਲੈ ਕੇ ਗਏ, ਆਰਟੀਕਲ ਦੀਆਂ ਕਾਪੀਆਂ ਵੀ ਦਿੱਤੀਆਂ ਵੀ ਆਹ ਆਰਟੀਕਲ ਹੈ, ਇਹਦੇ ਤਹਿਤ ਆਪਾਂ ਲਾਇਸੈਂਸ ਲੈ ਸਕਦੇ ਹਾਂ। ਪਰ ਫਿਰ ਵੀ ਉਹਨਾਂ ਨੇ ਮਤਲਬ ਫਿਰ ਵੀ ਚਲੋ ਮਨ ਨਾ ਨਹੀਂ ਕੀਤੀ, ਟਾਲ ਮਟੋਲਾ ਕਰਦੇ ਰਹੇ।
ਟਾਲ ਮਟੋਲਾ ਕਰੀ ਗਏ।
ਉਹ ਜਦੋਂ ਗੱਲ ਗੁੱਲ ਅਸੀਂ ਏਡੀ ਸਾਹਿਬ ਨਾਲ ਜਾ ਕੇ ਬੈਠਾ ਕਰਕੇ ਗੱਲ ਕਰਿਆ ਕਰਗੇ, ਜਦੋਂ ਗੱਲ ਜੀ ਕਰਕੇ ਅਸੀਂ ਬਾਹਰ ਆਇਆ ਕਰਗੇ ਤੇ ਮਗਰੋਂ ਪੀਅਰ ਨੂੰ ਕਹਿਦਾ ਕਰਨ, ਉਹਦੇ ਨਾਲ ਮੁੰਡਾ ਆਇਆ ਨਾ ਜਿਹੜਾ, ਜਾਂ ਇੱਕ ਮੇਰਾ ਦੋਸਤ ਹੋਰ ਸੀਗਾ, ਅਸੀਂ ਦੋਵੇਂ ਜਾਂਦੇ ਸੀ, ਜਾਂ ਉਹ ਦੋਵੇਂ ਮੁੰਡਿਆਂ ਨੂੰ ਬੁਲਾ ਕੇ ਲਿਆਓ। ਅਸੀਂ ਦੋਵੇਂ ਨੇ ਜਾ ਵੜਨਾ, ਜਾਂ ਕਈ ਵਾਰੀ ਮੈਂ ਇਕੱਲਾ ਹੁੰਦਾ ਤਾਂ ਮੈਂ ਜਾ ਵੜਨਾ। ਯਾਰ ਤੁਸੀਂ ਸਮਝਾਉਂਦੇ ਕਾਹਤੋਂ ਨਹੀਂ ਬਾਪੂ ਨੂੰ ਯਾਰ, ਇਹ ਤੋਂ ਇਹਨੇ ਕੀ ਕਰਨਾ, ਬ- ਬਜ਼ੁਰਗ ਬੰਦਾ, ਲਾਇਸੈਂਸ ਤੁਸੀਂ ਕੀ ਕਰਨਾ ਹੈ?
ਹੂੰ।
ਮੈਂ ਵੀ ਜੇ ਮੈਂ ਤਾਂ ਇਹੀ ਗੱਲ ਕਰਦਾ, ਜੇ ਕਾਨੂੰਨ ਤਹਿਤ ਆਉਂਦਾ ਤਾਂ ਦੇ ਦਿਓ, ਨਹੀਂ ਤਾਂ ਰਹਿਣ ਦਿਓ।
ਆਹ ਦੇ ਦਿਓ।
ਤਾਂ ਗੱਲ ਕੀ ਹੈ, ਗੱਲ ਏਡੀ ਵੱਡੀ ਗੱਲ ਵੀ ਹੈ ਨਹੀਂ।
ਹੂੰ। ਬਿਲਕੁਲ ਬਿਲਕੁਲ।
ਪਰ ਉਹਨਾਂ ਨੇ ਨਾ ਬਈ ਹਾਮੀ ਨਹੀਂ ਭਰੀ। ਐਂਡ ਤੇ ਨਾ ਇੱਕ ਸਾਲ ਤੇ ਸਾਨੂੰ ਲੱਗ ਗਏ ਦਸ ਮਹੀਨੇ।
ਜੀ।
ਇੱਕ ਸਾਲ ਦਸ ਮਹੀਨੇ ਅਸੀਂ ਉਹ ਭਕਾਈ ਕਰਦੇ ਰਹੇ ਦਫ਼ਤਰਾਂ ਦੀ, ਕਚਹਿਰੀਆਂ ਦੀ, ਕਾਪੀਆਂ ਦੀ, ਇੱਧਰ ਜਾ ਉੱਧਰ ਜਾ। ਸਾਨੂੰ ਕਿਸੇ ਨੇ ਕਦੇ ਕੋਈ ਨਿਆਂ ਵਾਲੀ ਗੱਲ ਨਹੀਂ ਕੀਤੀ। ਲੜਾਈ ਵੀ ਹੋ ਗਈ ਕਈ ਬੰਦਿਆਂ ਨਾਲ ਉੱਥੇ ਤਾਂ ਸਾਡੇ, ਇੱਕ ਨਾਲ ਇੱਕ ਤਾਂ ਮੈਂ ਨਾਂ ਤਾਂ ਚੱਲ ਨਹੀਂ ਲੈਂਦਾ ਬੰਦੇ ਦਾ, ਉਹ ਕਹਿੰਦਾ ਯਾਰ ਕੱਲ ਨੂੰ ਤੈਨੂੰ ਪੁੱਛ ਲਿਆ ਏਡੀਸੀ ਸਾਹਿਬ ਨੇ ਵੀ ਤੇਰੀ ਕਿਹਦੇ ਨਾਲ ਦੁਸ਼ਮਣੀ ਹੈ, ਤਾਂ ਸਾਡੇ ਬਾਪੂ ਮਜ਼ਾਕ ਮਜ਼ਾਕ ਚ ਕਹਿੰਦਾ, ਕਹਿੰਦਾ ਮੈਂ ਤੇਰਾ ਨਾਂ ਹੀ ਲੈ ਦੂੰਗਾ, ਵੀ ਮਾਰਨ ਨੂੰ ਤਾਂ ਮੈਂ ਤੁਹਾਡਾ ਹੀ ਫਿਰਦਾ ਬੰਦਾ।
ਹੂੰ।
ਹੱਥ ਮਜ਼ਾਕ ਚ ਕਹਿੰਦਾ, ਕਹਿੰਦਾ ਮੈਂ ਤੇਰਾ ਨਾਂ ਲੈ ਦੂੰਗਾ ਯਾਰ।
ਹਾਂਜੀ ਹਾਂਜੀ ਹਾਂਜੀ। ਹਾਂ।
ਮਤਲਬ ਉਹ ਆਪਦੇ ਜਨ ਚ ਟਾਲ ਨੂੰ ਫਿਰਦੇ ਸੀਗੇ ਵੀ ਕਿਵੇਂ ਨਾ ਕਿਵੇਂ ਇਹਨਾਂ ਨੂੰ ਮਗਰੋਂ ਲਾ ਦਈਏ, ਪਰ ਉਹ ਕਾਨੂੰਨੀ ਬੰਦਾ, ਉਹ ਉਹਦਾ ਹੱਥ ਨਾ ਆਉਂਦਾ ਤੇ ਕਿਸੇ ਨੂੰ।
ਹਾਂਜੀ ਹਾਂਜੀ ਹਾਂਜੀ, ਵਾਹ, ਬਿਲਕੁਲ। ਹਾਂਜੀ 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 ਹਾਂਜੀ।
ਐਂਡ ਤੇ ਆ ਕੇ ਉਹਨਾਂ ਦੇ ਵੀ ਏਡੀ ਸਾਹਿਬ ਦੀ ਬਦਲੀ ਹੋ ਗਈ, ਏਡੀ ਸਾਹਿਬ ਦੀ ਬਦਲੀ ਹੋ ਗਈ ਤੇ ਨਵੇਂ ਏਡੀ ਸਾਹਿਬ ਹੈ ਨਰਿੰਦਰ ਸਿੰਘ ਬਾਠ, ਉਹਨਾਂ ਕੋਲੇ ਅਸੀਂ, ਉਹ ਸ਼ਾਇਦ ਮੇ ਵੀ ਬਾਪੂ ਤੋਂ ਪਹਿਲਾਂ ਹੀ ਨੋਨ ਸੀਗੇ ਮਾੜਾ ਮੋਟਾ ਵੀ ਸ਼ਹਿਰੀ ਬੰਦਾ, ਬਾਪੂ ਵੀ ਘੁੰਮਦੇ ਫਿਰਦੇ ਬੰਦੇ ਸੀਗੇ, ਤੁਹਾਨੂੰ ਵੀ ਪਤਾ ਵੀ ਸਾਰੇ ਪਾਸੇ ਹੋਲਡ ਸੀਗਾ ਉਹਨਾਂ ਦਾ।
ਠੀਕ। ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ
ਤੇ ਉਹ ਨਾ ਉਹ ਕਹਿੰਦੇ, ਮਾਸਟਰ ਜੀ ਤੁਸੀਂ ਦੱਸੋ ਕਿਵੇਂ ਫਿਰਦੇ? ਕਹਿੰਦਾ ਜੀ ਮੈਂ ਤਾਂ ਇੱਕ ਸਾਲ ਦਸ ਮਹੀਨੇ ਹੋ ਗਏ, ਮੈਂ ਤਾਂ ਆਹ ਪੰਗਾ 'ਚ ਪਿਆ, ਮੈਨੂੰ ਤਾਂ ਕੋਈ ਰਾਹ ਨਹੀਂ ਦਿੰਦੇ ਏਡੀ ਸਾਹਿਬ ਤੁਹਾਡੇ। ਉਹਨਾਂ ਨੇ ਵੀ ਸਾਰੀ ਸਾਡੀ ਫਾਈਲ ਮੰਗਾਈ, ਫਾਈਲ ਪੜ੍ਹੀ ਉਹਨਾਂ ਨੇ, ਐਪਲੀਕੇਸ਼ਨ ਪੜ੍ਹੀ। ਕਹਿੰਦਾ ਜੀ ਜਦੋਂ ਕਾਨੂੰਨ ਦਿੰਦਾ ਤਾਂ ਆਪਾਂ ਕੌਣ ਹੁੰਦੇ ਰੋਕਣ ਵਾਲੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਉਹ ਕਹਿੰਦੇ ਲਿਆਓ ਫਾਈਲ। ਹੁਣ ਪੰਗਾ ਜਿੱਥੋਂ ਸ਼ੁਰੂ ਹੋਇਆ, ਦੂਜਾ ਨਵਾਂ ਪੰਗਾ ਪੈ ਗਿਆ। ਅਸੀਂ ਫਾਈਲ ਲੈ ਕੇ ਆਏ ਤੇ ਫਾਈਲ ਜਦੋਂ ਉਹ ਹੁਣ ਸਭ ਤੋਂ ਸੈਂਟਰ 'ਚ ਫਾਈਲਾਂ ਦਿੰਦੇ ਆ ਨਾ, ਉਹਦੇ ਵਿੱਚ ਫਾਈਲ ਨਾ ਹੈ ਹੀ ਨਹੀਂ ਗੀ ਤਲਵਾਰ ਬਰਛੇ ਦੀ।
ਹੂੰ। ਅੱਛਾ।
ਸਾਡੇ ਕੋਲ ਤਾਂ ਫਾਈਲ ਹੀ ਨਹੀਂ, ਕਹਿੰਦੀ ਸਿਸਟਮ 'ਚ ਹੀ ਨਹੀਂ ਬੋਲਦਾਗਾ, ਅਸੀਂ ਕਿੱਥੋਂ ਦੇ ਦਈਏ? ਫਿਰ ਉਹ ਕਹਿੰਦੇ ਜੀ ਚਲੋ ਹੈਂਡ ਰਿਟਨ ਲਓ, ਮਤਲਬ ਵੀ ਟਾਈਪ ਕਰਾ ਕੇ।
ਹਾਂ।
ਅਸੀਂ ਟਾਈਪ ਕਰਾ ਕੇ ਲਿਆਈ, ਉਹ ਫਾਈਲ ਲਿਆਂਦੀ ਤੇ ਲਿਆ ਕੇ ਤੇ ਪੰਜ ਸੌ ਰੁਪਈਏ ਦੀ ਫਾਈਲ, ਸੱਤ ਸੌ ਰੁਪਈਆ, ਉਹਦੇ ਸੱਤ ਸੌ ਸਾਢੇ ਸੱਤ ਸੌ ਰੁਪਈਆ ਫੀਸ ਸੀਗੀ ਸਰਕਾਰੀ, ਉਹ ਲਾਇਆ।
ਜੀ ਜੀ।
ਫਾਈਲ ਤਾਂ ਅਸੀਂ ਕਰ ਲਈ ਪੂਰੀ। ਉਸ ਤੋਂ ਬਾਅਦ ਜਿਹੜੀਆਂ ਫਾਰਮੈਲਿਟੀਆਂ ਅਸਲਾ ਲਾਇਸੈਂਸ ਲੈਣ ਵਾਸਤੇ ਜ਼ਰੂਰੀ ਹੁੰਦੀਆਂ,
ਜਿਵੇਂ ਟੈਸਟ ਵਗੈਰਾ।
ਟੈਸਟ ਵਗੈਰਾ ਆ, ਹੁਣ ਉਹਨਾਂ 'ਚ ਪੈ ਗਏ।
ਹੂੰ।
ਬਜ਼ੁਰਗ ਸੀਗੇ ਥੋੜੇ ਜਿਹੇ ਹੈ ਮਤਲਬ, ਪਰ ਪਹਿਲਾਂ ਤਾਂ ਫਿਜ਼ੀਕਲ ਫਿਟਨੈਸ ਹੁੰਦਾ ਜਿਵੇਂ ਵੀ ਬੰਦਾ ਚਲਾ ਵੀ ਸਕਦਾ ਕਿ ਨਹੀਂ ਚਲਾ ਸਕਦਾ, ਅੱਖਾਂ ਦੀ ਕਿਵੇਂ ਹੈ, ਦਿਸਦਾ ਪੂਰਾ ਕਿ ਨਹੀਂ, ਫਿੱਟ ਐਂਡ ਫਾਈਨ the certificate ਲਿਆ।
ਹਾਂਜੀ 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 ਹਾਂਜੀ।
ਫਿਰ ਉਸ ਤੋਂ ਬਾਅਦ ਵੀ ਚੈੱਕ ਕਰਦੇ ਮੈਂਟਲੀ ਮੁੰਟਲੀ ਬੰਦਾ ਸਹੀ ਹੈ ਕਿ ਨਹੀਂ।
ਜੀ ਜੀ ਜੀ।
ਫਿਰ ਪੁਲਿਸ ਵੈਰੀਫਿਕੇਸ਼ਨ ਵੀ ਹੁੰਦੀ ਹੈ ਵੀ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਆ।
ਹਾਂ, ਕ੍ਰਿਮੀਨਲ ਨਾ ਹੋਵੇ।
ਚਲ ਸਾਰਾ ਕੁਝ ਅਸੀਂ ਕਰ ਕਰਾ ਕੇ ਸਾਨੂੰ ਫਿਰ ਵੀ ਕਾਫੀ ਟਾਈਮ ਲੱਗ ਗਿਆ ਇਸ ਕੰਮ ਨੂੰ ਲੈ ਕੇ। ਐਂਡ ਤੇ ਆ ਕੇ ਸਾਰੀ ਫਾਈਲ ਪੂਰੀ ਹੋ ਗਈ।
ਜੀ।
ਪੂਰੀ ਹੋ ਗਈ ਫਾਈਲ ਤੇ ਬਾਠ ਸਾਹਿਬ ਏਡੀਸੀ ਸਾਹਿਬ ਨੂੰ ਦਿੱਤੀ ਫਾਈਲ, ਉਹਨਾਂ ਨੇ ਕਿਹਾ ਵੀ ਚਲੋ ਮਾਰ ਕਰ ਵੀ ਲਾਇਸੈਂਸ ਇਸ਼ੂ ਕੀਤਾ।
ਹਾਂਜੀ। ਮੈਂ ਕਹਿੰਦਾ ਹੁਣ ਨਾ ਲਾਇਸੈਂਸ ਲੈਣ ਵਾਸਤੇ ਡੋਪ ਟੈਸਟ ਹੁੰਦਾ, ਉਹ ਉਦੋਂ ਤਾਂ ਨਹੀਂ ਸੀ ਇਹ?
ਨਹੀਂ, ਉਦੋਂ ਵੀ ਹੋਇਆ ਸੀ ਡੋਪ ਟੈਸਟ, ਡੋਪ ਟੈਸਟ ਹੋਇਆ ਸੀਗਾ, ਪਰ ਉਹਨਾਂ ਦਾ ਉਵੇਂ ਨਹੀਂ ਜਿਵੇਂ ਆਪਾਂ ਕਰਦੇ ਹਾਂ ਖੂਨ ਖਾਨ ਕੱਢ ਕੇ, ਉਹਨਾਂ ਨੇ ਮੈਨੂਅਲੀ ਚੈੱਕ ਕੀਤਾ ਸੀਗਾ।
ਅੱਛਾ। ਹਾਂ, ਬਾਥਰੂਮ ਦਾ।
ਹਾਂ ਹਾਂ, ਇਹੋ ਜਿਹਾ ਕੁਝ ਸੀ, ਕਿਉਂਕਿ ਗੱਲ ਨੂੰ ਇਸ ਸਾਲ ਨੂੰ ਹੋ ਗਏ ਜੀ ਅੱਜ ਤੇਰਾਂ ਸਾਲ।
ਹੁਣ ਤਾਂ ਬਾਥਰੂਮ ਜਾਂਦੇ ਆ। ਹਾਂਜੀ, ਇੱਕ ਮੈਂ ਗੁਰਪ੍ਰੀਤ ਤੁਹਾਡੀ ਗੱਲ ਰੋਕਦਾ ਹਾਂ, ਜਿਹੜਾ ਹੁਣ ਆਮ ਅਹ, ਅਸਲਾ ਲਾਇਸੈਂਸ ਲੈਣ ਵਾਸਤੇ ਨਾ ਡੋਪ ਟੈਸਟ ਹੁੰਦਾ ਹੈ, ਕੀ ਉਦੋਂ ਹੋਇਆ ਸੀਗਾ?
ਨਹੀਂ, ਡੋਪ ਟੈਸਟ ਨਹੀਂ ਉਦੋਂ ਹੋਇਆ ਸੀ, ਉਦੋਂ ਉਹਨਾਂ ਨੇ ਮੈਨੂਅਲ ਜੀ ਚੈੱਕ ਕਰ ਲਿਆ ਸੀਗਾ।
ਜੀ ਜੀ। ਉਹ ਨਾਲ ਇਹ ਕਿਹੜਾ ਮਤਲਬ ਕਿ ਬੰਦੂਕ ਦਾ ਜਾਂ ਕੁਛ?
ਤੇ ਕੋਈ ਬੜਾ ਤਕੜਾ ਨਹੀਂ ਸੀਗਾ ਕੰਮ ਵੈਸੇ ਵੀ ਅਗਲਾ, ਨਾਲੇ ਮਤਲਬ ਸ਼ਹਿਰ ਦੇ ਸਾਰਿਆਂ ਨੂੰ ਪਤਾ ਸੀਗਾ ਮਾਸਟਰ ਜੀ ਪਾਪਾ ਜੀ ਬਾਰੇ ਵੀ ਸਾਰੇ ਬੰਦੇ ਸਹੀ ਹੈ ਕਿਵੇਂ ਹੈ ਜਾਂ ਨਹੀਂ।
ਹਾਂਜੀ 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 ਹਾਂਜੀ।
ਤੇ ਉਹ ਡੋਪ ਟੈਸਟ ਤਾਂ ਨਹੀਂ ਹੋਇਆ ਸੀ ਵੀ ਉਹ ਮੈਡੀਕਲ ਚੈੱਕ ਹੋ ਗਿਆ ਸੀ ਸਾਰਾ ਜਿਹੜਾ ਹੁੰਦਾ ਹੁੰਦਾ।
ਸਾਰਾ ਜਿਹੜਾ ਹੋਣਾ ਚਾਹੀਦਾ। ਹਾਂਜੀ ਹਾਂਜੀ ਹਾਂਜੀ।
ਤੇ ਉਹ ਸਾਰਾ ਕੁਝ ਕਰ ਕਰਾ ਕੇ ਫਾਈਲ ਓਕੇ ਕਰਤੀ। ਜਦੋਂ ਫਾਈਲ ਓਕੇ ਕਰਤੀ ਤੇ ਹੁਣ ਫੇਰ ਪੰਗਾ ਕਾਇ ਪੈ ਗਿਆ, ਕਿਉਂਕਿ ਸਿਸਟਮ 'ਚ ਬੋਲਦਾ ਨਹੀਂਗਾ, ਤੇ ਹੁਣ ਰਿਕਾਰਡ ਚੜਾਇਆ ਕਿਵੇਂ ਜਾਵੇ, ਇਹਦਾ ਰਿਕਾਰਡ ਕਿਵੇਂ ਰੱਖਿਆ ਜਾਵੇ,
ਅੱਛਾ। ਠੀਕ ਆ, ਉਹ ਦੂਜੇ ਅਸਲੇ ਦੇ ਨਾਲ ਅੱਗੇ ਤਾਂ ਤੁਸੀਂ ਚੜਾ ਸਕਦੇ ਸੀ।
ਕਿਉਂਕਿ ਰਿਕਾਰਡ ਸਾਰਾ ਪੈਂਦਾ, ਅਕਸਰ ਅਸਲਾ ਤਾਂ ਅਸਲਾ ਹੀ ਹੈ, ਠੀਕ ਹੈ ਨਾ?
ਜੀ ਜੀ। ਅਸਲਾ ਬਿਲਕੁਲ ਲਾਇਸੈਂਸ ਹੀ ਬਣ ਗਿਆ ਜਦੋਂ
ਜੋ ਲਾਇਸੈਂਸੀ ਬਣ ਗਿਆ ਰਿਕਾਰਡ ਤਾਂ ਇਹਦਾ ਪੂਰਾ ਸਰਕਾਰੀ ਤੌਰ ਤੇ ਰਿਕਾਰਡ ਬਣਨਾ ਚਾਹੀਏ, ਤੇ ਉਹ ਸਿਸਟਮ 'ਚ ਰਿਕਾਰਡ ਨਾ ਬੋਲੇ।
ਰੱਖਣਾ ਪੈਣਾ, ਬਿਲਕੁਲ ਜੀ। ਅੱਛਾ।
ਫੇਰ ਪਾ ਏਡੀਸੀ ਸਾਹਿਬ ਦੇ ਰੀਡਰ ਆਏ, ਕਹਿੰਦੇ ਸਿਸਟਮ 'ਚ ਰਿਕਾਰਡ ਨਹੀਂ ਬੋਲਦਾ, ਹੁਣ ਕਿਵੇਂ ਕਰਕੇ? ਉਹ ਕਹਿੰਦੇ ਜਿਵੇਂ ਪਹਿਲਾਂ ਕਰਦੇ ਸੀ ਉਵੇਂ ਕਰੋ, ਇੱਕ ਲਾਓ ਰਜਿਸਟਰ, ਫਿਰ ਉਹ ਤੇ ਰਜਿਸਟਰ ਲਾਇਆ ਸਪੈਸ਼ਲ ਲਿਆ ਕੇ।
ਠੀਕ ਹੈ। ਬਸ ਸਪੈਸ਼ਲ ਆਪ ਤੁਹਾਡੇ ਲਾਇਸੈਂਸ ਵਾਸਤੇ ਰਜਿਸਟਰ ਲੱਗਿਆ ਹੋਇਆ।
ਹਾਂ, ਆਹ ਦੇਖੋ, ਮੈਂ ਤੁਹਾਨੂੰ ਦੱਸਦਾ ਨਾ, ਕੱਲੇ ਆਪਣੇ ਆਪਣੇ ਲਾਇਸੈਂਸ ਵਾਸਤੇ ਸਪੈਸ਼ਲ ਰਜਿਸਟਰ ਹਜੇ ਵੀ ਪਿਆ ਉਹ ਅਲਮਾਰੀ 'ਚ ਪਿਆ ਹੋਇਆ ਹੈਗਾ।
ਠੀਕ ਹੈ ਜੀ। ਦਰਸ਼ਕੋ, ਸ੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹਾ ਕਾਰਿਆਲੇ ਦੇ ਵਿੱਚ, ਜ਼ਿਲ੍ਹਾ ਦਫ਼ਤਰ ਦੇ ਵਿੱਚ, ਡੀਸੀ ਦਫ਼ਤਰ ਦੇ ਵਿੱਚ ਅੱਜ ਵੀ ਮਾਸਟਰ ਗੁਰਦਾਸ ਰਾਮ ਜੀ ਦੇ ਲਾਇਸੈਂਸ ਦਾ ਰਜਿਸਟਰ, ਇੱਕ ਲਾਇਸੈਂਸ ਬਣਿਆ ਹੋਇਆ ਅੱਜ ਵੀ ਰਿਕਾਰਡ ਦੇ ਵਿੱਚ ਕਾਇਮ ਪਿਆ। ਜਦੋਂ ਵੀ ਕੋਈ ਆ ਕੇ ਸਾਡੀ ਇਸ ਗੱਲ ਨੂੰ ਕ੍ਰਾਸ ਚੈੱਕ ਕਰ ਸਕਦਾ। ਹਾਂਜੀ, ਦਿਖਾਓ ਤੁਹਾਨੂੰ, ਮੰਨ ਲਓ ਦਰਸ਼ਕਾਂ ਨੂੰ ਲਾਇਸੈਂਸ ਵਿਖਾਓ।
ਆਹ ਦੇਖੋ ਨਾ, ਹਾਂ, ਆਹ ਲਾਇਸੈਂਸ ਆ ਜੀ, ਇਹਦੇ ਤੇ ਲਿਖਿਆ ਗਿਆ licence for the possession of arm and ammunition, ਮਤਲਬ ਜਿਸ ਤਰ੍ਹਾਂ ਦਾ ਦੂਸਰਾ ਲਾਇਸੈਂਸ ਬਣਦਾ ਨਾ, ਉਸ ਟਾਈਪ ਦਾ ਲਾਇਸੈਂਸ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਜੀ, ਇਹਦੇ ਆਹ ਇੱਕ ਨੰਬਰ ਆਹ ਵੇਖੋ, ਆਹ ਵੇਖੋ ਨਾ, ਇਸ ਤੇ ਨੰਬਰ ਇੱਕ ਲੱਗਿਆ, ਨੰਬਰ ਇੱਕ ਆਪੇ ਹੀ ਲੱਗਿਆ ਕਿਉਂਕਿ ਇਸ ਤੋਂ ਬਾਅਦ ਪਹਿਲਾਂ ਕੋਈ ਹੈ ਹੀ ਨਹੀਂ ਸੀਗਾ ਜੀ।
ਤੇ ਇੱਕ ਨੰਬਰ ਵਾਲਾ ਵੀ, ਇਕੱਲੇ ਵਾਲਾ, ਉਹ ਵੀ ਦਿਖਾਓ। ਲਾਈਨ ਹੈ ਨਹੀਂ ਸੀਗਾ, ਬਿਲਕੁਲ ਬਿਲਕੁਲ।
ਹੈ ਇਹ ਵੈਲਿਡ ਹਜੇ ਵੀ ਮੈਨੂੰ ਲੱਗਦਾ ਪਿਆ ਵੈਲਿਡ। ਮੈਂ ਨਾ ਇਹ ਪੁੱਛਣਾ ਵੀ ਇਹਨੂੰ ਹੁਣ ਕਿਵੇਂ ਕੀਤਾ ਜਾਵੇ, ਦਫ਼ਤਰ 'ਚ ਜਾ ਕੇ ਪੁੱਛੂਗਾ।
ਹਾਂ, ਬਿਲਕੁਲ ਰੀਨਿਊ ਕਰਾਉਣਾ ਚਾਹੀਦਾ ਹੈ।
ਰੀਨਿਊ ਤਾਂ ਹੈਗਾ ਵੀ ਇਹਨੂੰ ਹੁਣ ਖਾਰਜ ਕਿਵੇਂ ਕੀਤਾ ਜਾਵੇ, ਕਿਉਂਕਿ ਛੱਬੀ ਤੱਕ ਹਜੇ ਪਿਆ।
ਅੱਛਾ, ਠੀਕ ਹੈ।
ਮੈਂ ਜਾ ਕੇ ਗੱਲ ਕਿਸ ਤਰ੍ਹਾਂ ਕਰਦੇ।
ਹਾਂ, ਇਹਦੇ ਛੱਬੀ ਦੀ ਡੇਟ ਹੈ।
ਹਾਂ, ਹਜੇ ਵੀ ਗਿਆਰਾਂ ਸੱਤ ਦੋ ਹਜ਼ਾਰ ਛੱਬੀ ਤੱਕ ਰਿਨਿਊਅਲ ਸੀਗਾ, ਹਜੇ ਵੀ ਪਿਆ ਗਿਆਰਾਂ ਸੱਤ ਛੱਬੀ, ਜਦੋਂ ਮਰਜ਼ੀ ਆਪਾਂ ਮਤਲਬ ਵਿਖਾਈ ਦਿੰਦਾ ਵੇਖੋ।
ਹਾਂਜੀ, ਇਹ ਵੀ ਦਰਸ਼ਕਾਂ ਨੂੰ ਦਿਖਾਓ ਛੱਬੀ ਵਾਲਾ। ਹਾਂਜੀ ਹਾਂਜੀ ਹਾਂਜੀ। ਤਾਂ ਇਹ ਬਹੁਤ ਬਹੁਤ ਵਧੀਆ, ਜਾਣੀ ਕਿ ਵੀ ਮਾਸਟਰ ਜੀ ਦਾ ਇੱਕ ਸੰਘਰਸ਼ ਵੀ ਹੈ।
ਤੇ ਸੰਘਰਸ਼ ਵੀ ਆ ਤੇ ਨਿਵੇਕਲੀ ਗੱਲ ਆ।
ਹਾਂਜੀ, ਤੇ ਨਿਵੇਕਲੀ ਗੱਲ ਹੈ ਬੜੀ ਬੜੀ।
ਤੇ ਦੂਜੀ ਗੱਲ ਆ ਵੀ ਇਹ ਉਹੋ ਜਿਹੇ ਕੰਮ ਨਾ ਬਈ ਹਰ ਬੰਦਾ ਨਹੀਂ ਕਰ ਸਕਦਾ, ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਗੀ।
ਨਾ ਜੀ ਨਾ, ਬਿਲਕੁਲ ਜੀ।
ਹਰੇਕ ਬੰਦੇ ਨੂੰ ਨਾ ਤਾਂ ਇੰਨਾ ਟਾਈਮ ਦੇ ਸਕਦਾ, ਨਾ ਕਿਸੇ ਨੇ ਅਫਸਰ ਨਾਲ ਮੱਥਾ ਖਪਾਈ ਕਰ ਸਕਦਾ, ਨਾ ਉਹ ਲੋਕਾਂ ਨਾਲ ਨਹੀਂ ਕਰ ਸਕਦਾ, ਠੀਕ ਹੈ ਨਾ?
ਹਾਂ ਆ ਨਾ ਜੀ ਨਾ ਨਾ ਨਾ
ਇਸ ਨੂੰ ਲੈ ਕੇ ਵੀ ਇਹ ਇੱਕ ਇਹੋ ਜਿਹਾ ਲਾਇਸੈਂਸ ਬਣਿਆ ਜਿਹੜਾ ਇੰਡੀਆ ਭਾਰਤ ਦੇ ਵਿੱਚ ਪਹਿਲਾ ਨੰਬਰ ਤੇ ਲਾਇਸੈਂਸ ਇਸ਼ੂ ਹੋਇਆ ਸਰਕਾਰੀ ਤੌਰ ਤੇ।
ਜੀ। ਸੋ ਧੰਨਵਾਦ ਗੁਰਪ੍ਰੀਤ ਜੀ, ਇਹ ਬਹੁਤ ਵੱਡੀ ਜਾਣਕਾਰੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਹਾਂਜੀ ਪੰਜਾਬੀਓ, ਸਾਡੇ ਦੋਸਤੋ, ਦਰਸ਼ਕੋ, ਸਾਡੀ ਇਸ ਵੀਡੀਓ ਨੂੰ ਜੇ ਤੁਹਾਨੂੰ ਚੰਗੀ ਲੱਗੀ ਇਹ ਜਾਣਕਾਰੀ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਕਮੈਂਟ ਬਾਕਸ ਦੇ ਵਿੱਚ ਹੌਸਲਾ ਦਿਆ ਜੇ। ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਪਹਿਲਾਂ ਕੋਈ ਇੰਟਰਵਿਊ ਜਾਂ ਇਸ ਤਰ੍ਹਾਂ ਦਾ ਲਾਇਸੈਂਸ ਬਾਰੇ ਕੋਈ ਤੁਹਾਡੇ ਕੋਲੇ ਜਾਣਕਾਰੀ ਹੋਈ, ਤਾਂ ਕਮੈਂਟ ਬਾਕਸ ਦੇ ਵਿੱਚ ਆ ਕੇ ਸਾਨੂੰ ਜ਼ਰੂਰ ਦੱਸਿਓ ਜੇ। ਸਾਰਿਆਂ ਦਾ ਫੇਰ ਧੰਨਵਾਦ, ਸਾਰਿਆਂ ਨੂੰ ਫੇਰ ਫਤਿਹ ਬੁਲਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।